ਗੁਰੂ ਨਾਨਕ ਖਾਲਸਾ ਗਰਲਜ਼ ਸਕੂਲ ਸੰਗ ਢੇਸੀਆਂ ਦੀਆਂ ਵਿਦਿਆਰਥਣਾਂ ਨੇ ਹੁਸ਼ਿਆਰਪੁਰ ਵਿਖੇ ਵੇਟ ਲਿਫਟਿੰਗ ਦੀ ਹੋਈ ਪ੍ਰਤੀਯੋਗਿਤਾ ਵਿੱਚ ਪੰਜਾਬ ਤੋਂ ਦੂਜਾ ਸਥਾਨ ਪ੍ਰਾਪਤ ਕੀਤਾ ਹੈ। ਪਿੰਡ ਕਾਹਨਾ ਢੇਸੀਆਂ ਦੀ ਰਹਿਣ ਵਾਲੀ ਦੀਪਿਕਾ ਰਾਜ ਮੂਲ ਨਿਵਾਸੀ ਤੇ ਪਿੰਡ ਸੂਰਜਾ ਦੀ ਸਨੇਹਪ੍ਰੀਤ ਕੌਰ ਨੇ ਛਿਆਸੀ ਕਿਲੋ ਭਾਰ ਕੈਟਾਗਰੀ ਵਿੱਚ ਪੰਜਾਬ 'ਚੋਂ ਦੂਜਾ ਸਥਾਨ ਹਾਸਲ ਕਰਕੇ ਸਿਲਵਰ ਮੈਡਲ ਹਾਸਲ ਕੀਤਾ ਹੈ। ਇਸ ਖੁਸ਼ੀ ਵਿੱਚ ਪਰਿਵਾਰ ਤੇ ਪਿੰਡ ਵਾਸੀਆਂ ਵੱਲੋਂ ਇਹਨਾਂ ਦਾ ਹਾਰ ਪਾ ਕੇ ਭਰਵਾਂ ਸਵਾਗਤ ਕੀਤਾ ਗਿਆ। ਜੀਪ ਵਿੱਚ ਬਿਠਾ ਕੇ ਤੇ ਢੋਲ ਵਜਾ ਕੇ ਪਿੰਡ ਲਿਜਾਇਆ ਗਿਆ। ਪਿੰਡ ਸੂਰਜਾ ਵਿਖੇ ਪਹੁੰਚਣ ਤੇ ਪਰਿਵਾਰ ਤੇ ਪਿੰਡ ਵਾਸੀਆਂ ਵੱਲੋਂ ਖੁਸ਼ੀ ਮਨਾਈ ਗਈ ਤੇ ਲੱਡੂ ਨਾਲ ਮੂੰਹ ਮਿੱਠਾ ਕਰਵਾਇਆ ਗਿਆ। ਇਸੇ ਤਰ੍ਹਾਂ ਪਿੰਡ ਕਾਹਨਾ ਢੇਸੀਆਂ ਵਿਖੇ ਦੀਪਿਕਾ ਰਾਜ ਮੂਲ ਨਿਵਾਸੀ ਦਾ ਵੀ ਦੂਜੇ ਨੰਬਰ ਤੇ ਆਉਣ ਤੇ ਸਰਪੰਚ ਸੁਮਨ ਰਾਣੀ ਨੇ ਹਾਰ ਪਾ ਕੇ ਸਨਮਾਨਿਤ ਕੀਤਾ। ਇਸ ਮੌਕੇ ਦੀਪਿਕਾ ਰਾਜ ਮੂਲ ਨਿਵਾਸੀ ਤੇ ਸਨੇਹਪ੍ਰੀਤ ਕੌਰ ਨੇ ਸਭ ਦਾ ਧੰਨਵਾਦ ਕੀਤਾ। ਇਸ ਮੌਕੇ ਖੇਮ ਰਾਜ, ਮੁਲਕ ਰਾਜ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਪਿੰਡ ਵਾਸੀ ਮੌਜੂਦ ਸਨ। Chetna Channel ਲਈ ਪ੍ਰਦੀਪ ਰਾਜਾ ਦੀ ਰਿਪੋਰਟ।
ਹਾਂਜੀ ਮੈਡਮ, ਕੀ ਨਾਮ ਆਪਣਾ?
ਦੀਪਿਕਾ ਰਾਜ। ਮੈਂ ਗੁਰੂ ਨਾਨਕ ਖਾਲਸਾ ਗਰਲਸ ਸੀਨੀਅਰ ਸੈਕੰਡਰੀ ਸਕੂਲ ਦੀ ਵਿਦਿਆਰਥਣ ਹਾਂ ਤੇ ਮੇਰਾ ਸਟੇਟ ਦੇ ਵਿੱਚੋਂ ਸੈਕਿੰਡ ਮੈਡਲ ਆਇਆ ਹੈ। ਫਸਟ ਟਾਈਮ ਮੈਂ ਖੇਡੀ ਹਾਂ ਤੇ ਮੇਰੇ ਕੋਚ ਸਾਹਿਬਾਨ ਨੇ ਮੇਰੀ ਬਹੁਤ ਦਾ ਪ੍ਰੈਕਟਿਸ ਕਰਾਈ ਹੈ। Thank you.
ਕਿਹੜੀ ਗੇਮ ਹੈ?
Weight lifting.
ਤੇ ਕਿੱਥੇ ਹੋਈ ਸੀਗੀ?
ਹੁਸ਼ਿਆਰਪੁਰ ਦੇਹਰੀਵਾਲ।
ਕਿੰਨੇ ਚਿਰ ਤੋਂ ਤੁਸੀਂ ਪ੍ਰੈਕਟਿਸ ਕਰ ਰਹੇ ਸੀ?
ਮੈਂ ਇੱਕ ਸਾਲ ਤੋਂ ਪ੍ਰੈਕਟਿਸ ਕਰਦੀ ਪਈ ਹਾਂ।
ਅੱਛਾ।
ਮੇਰੇ ਸਕੂਲ ਦਾ ਨਾਮ ਗੁਰੂ ਨਾਨਕ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਹੈ।
ਕੀ ਨਾਮ ਤੁਹਾਡਾ?
ਸਨੇਹਪ੍ਰੀਤ ਕੌਰ।
ਅੱਛਾ ਜੀ, ਤੇ ਕਿੱਥੇ ਹੋਇਆ ਸੀ ਗੇਮ?
ਦੇਹਰੀਵਾਲ, ਹੁਸ਼ਿਆਰਪੁਰ।
ਤੇ ਕਿਹੜੀ ਗੇਮ ਵਿੱਚ ਤੁਹਾਡਾ?
Weight lifting.
ਕੀ ਨਾਮ ਹੈ ਕੀਤਾ ਹਾਸਲ? ਕਿੰਨੀ ਪੋਜੀਸ਼ਨ ਹੈ ਤੁਹਾਡੀ?
ਸੈਕਿੰਡ ਪੋਜੀਸ਼ਨ ਮੇਰੀ ਦੇਹਰੀਵਾਲ ਵਿਖੇ ਆਈ।
ਅੱਛਾ, ਇਹਦੇ ਵਿੱਚ ਇਹ ਕਾਮਯਾਬੀ ਵਿੱਚ ਕਿਹਦਾ ਹੱਥ ਮੰਨਦੇ ਆ?
ਸਾਡੇ ਕੋਚ ਸਾਹਿਬ ਦਾ।
ਕਿਹੜਾ ਪਿੰਡ ਤੁਹਾਡਾ?
ਸੂਰਜਾ।
ਜੀ ਮੈਡਮ ਜੀ, ਕੀ ਨਾਮ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕੋਮਲ, ਮੈਂ ਵੇਟ ਲਿਫਟਿੰਗ ਦੀ ਕੋਚ ਹਾਂ। ਸਾਡੇ ਬੱਚਿਆਂ ਦੇ ਦੇਹਰੀਵਾਲ, ਜ਼ਿਲ੍ਹਾ ਹੁਸ਼ਿਆਰਪੁਰ ਵਿਖੇ ਸਟੇਟ ਹੋਈ ਸੀਗੀ, ਜਿਹਦੇ ਵਿੱਚ ਦੀਪਿਕਾ ਛਿਆਨਵੇਂ ਕੇਜੀ weight ਵਿੱਚ ਸੈਕੰਡ ਪੋਜੀਸ਼ਨ ਹਾਸਿਲ ਕੀਤੀ ਤੇ ਸਨੇਹਪ੍ਰੀਤ ਨੇ ਵੀ ਸੈਕੰਡ ਪੋਜੀਸ਼ਨ ਹਾਸਿਲ ਕੀਤੀ। ਇਹ ਬੱਚੇ ਗੁਰੂ ਨਾਨਕ ਖਾਲਸਾ ਗਰਲਸ ਸੀਨੀਅਰ ਸੈਕੰਡਰੀ ਸਕੂਲ ਦੇ ਬੱਚੇ ਆ, ਜਿਨ੍ਹਾਂ ਨੇ ਸੈਕੰਡ ਪੋਜੀਸ਼ਨ ਹਾਸਿਲ ਕਰਕੇ ਆਪਣੇ ਸਕੂਲ ਦਾ ਤੇ ਆਪਣੇ ਪੇਰੈਂਟਸ ਦਾ ਨਾਮ ਰੌਸ਼ਨ ਕੀਤਾ। ਮੈਂ ਇਹਨਾਂ ਦੇ ਇਹ ਦੋਨੋਂ ਵਧਾਈ ਦੇ ਪਾਤਰ ਆ। ਮੈਂ ਇਹਨਾਂ ਨੂੰ ਬਹੁਤ ਬਹੁਤ ਕੰਗ੍ਰੈਚੁਲੇਸ਼ਨ ਕਰਦੀ ਹਾਂ। Thank you.
ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਖੇਮਰਾਜ ਆ।
ਕਿਹੜਾ ਪਿੰਡ?
ਪਿੰਡ ਕਾਹਨਾ ਢੇਸੀਆਂ।
ਹੂੰ।
ਮੇਰੀ ਬੇਟੀ ਹੈ ਦੀਪਿਕਾ ਰਾਜ, ਜੋ ਕਿ ਗੁਰੂ ਨਾਨਕ ਕਾਲਜ ਬਾਬਾ ਸੰਗ ਢੇਸੀਆਂ ਪਲੱਸ ਵਨ ਆਰਟਸ ਵਿੱਚ ਪੜ੍ਹਦੀ ਹੈ ਤੇ ਇਹ ਪੰਜਾਬ ਵਿੱਚੋਂ ਪੰਜਾਬ ਲੈਵਲ 'ਤੇ ਜਿਹੜੇ ਗੇਮਾਂ ਵੇਟ ਲਿਫਟਿੰਗ ਦੀਆਂ, ਉਹਦੇ 'ਚੋਂ ਸੈਕਿੰਡ ਡਿਵੀਜ਼ਨ ਆਈ ਹੈ ਤੇ ਉਸ ਤੋਂ ਪਹਿਲਾਂ ਇਹ ਜ਼ਿਲ੍ਹਾ ਪੱਧਰ ਤੇ ਗਏ ਸੀਗੇ, ਉੱਥੋਂ ਇਹ ਗੋਲਡ ਮੈਡਲ ਜੋ ਫਸਟ ਡਿਵੀਜ਼ਨ ਲੈ ਕੇ ਆਏ ਆ। ਹਾਂਜੀ।
ਇਹਨਾਂ ਦੀ ਕਾਮਯਾਬੀ ਤੇ ਕੀ ਕਹੋਗੇ?
ਮੈਂ ਇਹਨਾਂ ਦੀ ਕਾਮਯਾਬੀ ਤੇ ਵੀ ਖੁਸ਼ੀ ਮਹਿਸੂਸ ਕਰਦਾ ਹੈ।
ਭਾਵੁਕ ਹੋ ਗਿਆ ਤੁਸੀਂ।
ਹਾਂਜੀ, ਕਿਉਂਕਿ ਫਸਟ ਟਾਈਮ ਸਾਡੀ ਬੇਟੀ ਜਿਹੜੀ ਹੈ ਪਹਿਲੀ ਵਾਰ ਗੇਮ 'ਚ ਗਈ ਹੈ ਔਰ ਪੰਜਾਬ ਦੇ ਵਿੱਚ ਦੂਜੇ ਨੰਬਰ ਤੇ ਮੈਡਲ ਲੈ ਕੇ ਆਈ ਹੈ।
ਪਿੰਡ ਦੀਆਂ ਹੋਰ ਬੇਟੀਆਂ ਨੂੰ ਕੀ ਅਪੀਲ ਕਰੋਗੇ?
ਮੈਂ ਇਹੀ ਪਿੰਡ ਦੇ ਆਪਣੇ ਸਾਰੀਆਂ ਧੀਆਂ ਨੂੰ, ਬੇਟੀ ਨੂੰ ਅਪੀਲ ਕਰਦਾ ਕਿ ਤੁਸੀਂ ਵੀ ਪੜ੍ਹਾਈ ਦੇ ਨਾਲ ਨਾਲ ਗੇਮਾਂ ਦੇ ਵਿੱਚ ਵੀ ਰੁਝਾਨ ਆਪਣਾ ਵਧਾਓ ਤੇ ਆਪਣੇ ਮਾਂ ਪਿਓ ਦਾ ਜਿਹੜਾ ਨਾਮ ਹੈ ਉਹ ਰੋਸ਼ਨ ਕਰੋ।
ਠੀਕ। ਹਾਂਜੀ ਮੈਡਮ ਜੀ, ਕੀ ਨਾਂ ਆਪਣਾ?
ਹਰਪਿੰਦਰ ਕੌਰ।
ਅੱਜ ਬੇਟੀ ਤੁਹਾਡੀ ਮੈਡਲ ਲੈ ਕੇ ਆਈ, ਕੀ ਕਹੋਗੇ?
ਹਾਂਜੀ।
ਅੱਜ ਤੁਹਾਡੀ ਬੇਟੀ ਮੈਡਲ ਲੈ ਕੇ ਆਈ, ਕੀ ਕਹੋਗੇ?
ਬਹੁਤ ਖੁਸ਼ੀ ਹੋਈ ਸਾਨੂੰ ਕਿ ਇਹ ਪਹਿ- ਪਹਿਲਾਂ ਵੀ ਜਾਂਦੀ ਆ, ਫਸਟ ਸੈਕਿੰਡ ਹੀ ਆਉਂਦੀ ਆ।
ਹੂੰ। ਅੱਛਾ।
ਵਧੀਆ ਪੋਜੀਸ਼ਨ ਤੇ ਆ, ਖੇਡਦੀ ਆ ਤੇ ਅਸੀਂ ਇਹਨੂੰ ਅੱਗੇ ਵੀ ਸਪੋਰਟ ਕਰਾਂਗੇ।
ਹੂੰ।
ਹਾਂਜੀ, ਸਾਡਾ ਇਹਨੇ ਨਾਂ ਰੋਸ਼ਨ ਕੀਤਾ। ਫੈਮਿਲੀ ਦੇ ਵਿੱਚ ਕੋਈ ਨਹੀਂ ਖੇਡਦਾ, ਇਸ ਬੇਟੀ ਨੇ ਸਾਡਾ ਨਾਂ ਰੋਸ਼ਨ ਕੀਤਾ।
ਕਿੱਦਾਂ ਦਾ ਮਹਿਸੂਸ ਹੋ ਰਿਹਾ ਅੱਜ?
ਬਹੁਤ ਖੁਸ਼ੀ ਦਾ ਮਹਿਸੂਸ ਹੁੰਦੀ।
ਪਿੰਡ ਦੀਆਂ ਹੋਰ ਬੇਟੀਆਂ ਨੂੰ ਕੀ ਅਪੀਲ ਕਰੋਗੇ?
ਹਰ ਇੱਕ ਬੱਚੇ ਨੂੰ ਮੈਂ ਇਹ ਕਹੂੰਗੀ ਕਿ ਵਧੀਆ ਖੇਡੋ, ਖੇਡਾਂ ਵੱਲ ਹੀ ਧਿਆਨ ਦੇਣਾ ਚਾਹੀਦਾ ਤੇ ਵਧੀਆ ਪੜ੍ਹੋ।